ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਤੇ। ਬਹੁਤ ਟਾਈਮ ਬਾਅਦ ਅਸੀਂ ਬਲੌਗ ਪਾਉਣ ਜਾ ਰਹੇ ਹਾਂਗੇ, ਕਿਉਂਕਿ ਵਿੱਚ ਦੀ ਥੋੜੇ ਰੁਝੇਵਿਆਂ ਕਰਕੇ ਅਸੀਂ ਬਲੌਗ ਨਹੀਂ ਪਾ ਸਕੇ। ਤੇ ਆਪਣਾ ਦਿਲਬਾਗ ਬਾਈ ਸਾਨੂੰ ਛੱਡਣ ਜਾ ਰਹੇ ਨੇ। ਅਸੀਂ ਘੁੰਮਣ ਚੱਲੇ ਹਾਂ ਅੱਜ ਮੋਤਾ ਦੀ ਲਵੈਂਸਾ। ਤੇ ਆਪਣੇ ਜੱਗੀ ਰੰਧਾਵਾ ਤੇ ਨਾਂ ਬੋਲ ਦਿਓ ਬਈ ਆਪਦੇ।
ਸੋਨਾ ਸਿੰਘ
ਸਹੀ ਆ। ਤੇ ਆਪਣਾ ਬਾਈ ਕਿੱਥੇ ਕੁ ਤੱਕ ਆਪਣਾ ਸਾਨੂੰ ਉਹ ਕਰਨਾ ਬੂਤਾ ਵੀ ਆ?
ਹੋ ਗਿਆ ਵੀ ਆ।
ਬਸ ਇੱਥੇ ਤੱਕ ਏ। ਲਓ ਵੀ, ਇੱਥੇ ਤੱਕ ਬਾਈ ਸਾਨੂੰ ਛੱਡਣ ਆਇਆ ਸੀਗਾ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਬਾਕੀ ਅਸੀਂ ਉੱਥੇ ਸ਼ਹਿਰ ਦੇ ਵਿੱਚ ਜਾ ਕੇ ਬਣਾਵਾਂਗੇ ਵੀਡੀਓ। ਗਰਾਸੇ ਮਿਲੇ ਤੁਹਾਡਾ ਬਹੁਤ ਬਹੁਤ। ਤੇ ਠੀਕ ਆ, ਧਿਆਨ ਨਾਲ ਜਾਇਓ ਭਾਈ। ਕਿਵੇਂ ਲੱਗ ਰਿਹਾ ਜੱਗੀ, ਅੱਜ ਧੁੱਪ ਬਹੁਤ ਟਾਈਮ ਬਾਅਦ ਨਿਕਲੀ ਹੈ ਕਹਿੰਦੇ ਹੈਂ? ਐ ਵਧੀਆ ਯਾਰ ਹਨਾ, ਇੱਥੇ ਦੀ ਧੁੱਪ ਠੰਡ 'ਚ ਵਧੀਆ ਲੱਗਦੀ ਆ, ਗਰਮੀ 'ਚ ਥੋੜਾ ਤਿੱਖਾ ਹੁੰਦਾ।
ਅੱਜ ਧੁੱਪ ਨਿਕਲੀ ਥੋੜੀ, ਗੱਡੀ ਆਉਂਦੀ।
ਹਾਂ, ਕੋਈ ਨਹੀਂ, ਆ ਜਾਓ। ਸਿਆੜ ਉਧਰਲੇ ਪਾਸੇ ਨੇ ਇਹਦੇ ਹਨਾ, ਦੂਜੇ ਲੋਟ। ਇਧਰੋਂ ਐ ਲੱਗੀ ਜਾਂਦਾ ਵੀ ਘਾਹ ਹੁੰਦਾ। ਤੇ ਜੀਪ ਮੂਸੇ ਵਾਲਾ ਲਾਈ ਫਿਰਦੇ ਨੇ ਕਹਿੰਦੇ, ਮੂਸੇ ਵਾਲਾ ਉਹ ਚੱਕ। ਹੈਂ, ਰੋਕ ਲਓ ਬਈ, ਰੋਕ ਲਓ ਗੱਡੀ। ਚਲੋ ਬਾਕੀ ਗਾਹਾਂ ਰਾਹ ਚ ਕੰਟੀਨਿਊ ਕਰਦੇ ਆਂ। ਲਓ ਜੀ, ਅਸੀਂ ਉਹ ਚੌਂਕ ਜਿਹਾ ਸੀਗਾ ਜਿਹੜਾ ਪਾਰ ਕਰ ਲਿਆ ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਲੱਗਿਆ। ਕਿਹੜੀ ਚੀਜ਼ ਆ ਜੱਗੀ?
ਆ ਰੇਹੜੀ ਲੱਗੀ ਆ।
ਹਾਂ, ਇਹ ਜਿਵੇਂ ਆਪਣੇ ਪਿੰਡਾਂ 'ਚ ਸਬਜ਼ੀ ਵੇਚਣ ਆਉਂਦੇ ਨੇ, ਉਹ ਤੇ ਗੋਭੀ ਲੈ ਲਓ, ਬਤਾਊਂ ਲੈ ਲਓ, ਇਹ ਐਵੇਂ ਭਾਈ।
ਪੁੱਛ ਸੰਤਰੇ ਦਾ ਜੂਸ ਹੈਗਾ?
ਇਹ ਆਪਣਾ ਫਲ ਫਰੂਟ, ਲਸਣ ਦੇਖੋ, ਲਸਣ ਕਿੱਡਾ, ਆਹ ਕਿੱਡਾ ਲਸਣ ਆ। Ciao. Ciao. ਇਹ ਔਰੰਜ।
ਇੱਥੇ ਜਿੱਦਾਂ ਹਰ ਇੱਕ ਇੱਥੇ ਜਿੱਦਾਂ ਆਈਆਂ ਹੁਣ ਫਰੂਟਾਂ ਨੇ ਆਪਣੀ ਰੇਹੜੀ ਲਾਈ ਆ।
ਕਿਵੇਂ? ਹਾਂ।
ਇੱਥੇ ਹਰ ਕੰਮ ਪੇਪਰ ਵਾਈਜ਼ ਤੇ ਪੇਪਰ ਬਣਿਆ ਪਿਆ।
ਹਾਂ, ਇਹਦਾ ਐ ਨਹੀਂ ਹੈਗਾ ਵੀ ਜਿੱਥੇ ਮੂੰਹ ਚੱਕਿਆ।
ਚੱਕ ਕੇ ਆਪਾਂ ਲਾ ਨਹੀਂ ਸਕਦੇ ਇੱਥੇ ਤਾਂ।
ਹਾਂ, ਉਹ ਚੀਜ਼ ਹੈਗੀ ਆ।
ਬਾਕੀ ਆਪਣੇ ਜੱਗੀ ਸਿੰਘ ਜੱਗੀ ਜੀ ਸਾਰੀ ਇਨਫੋਰਮੇਸ਼ਨ ਦੇਣਗੇ ਇਹਦੇ ਮੁਤਾਬਿਕ।
ਇਹ ਥੋੜਾ ਪੁਰਾਣਾ ਬੰਦਾ ਦੱਸ।
ਸਹੀ ਨਹੀਂ ਲਾਈ ਇਹਨਾਂ ਨੇ, ਉਧਰ ਲਾਓ।
ਇਹ ਥੋੜਾ ਪੁਰਾਣਾ ਬੰਦਾ ਸਾਨੂੰ ਸਾਰਾ ਕੁਝ ਦੱਸੂਗਾ।
ਹਾਂ।
ਲੋ ਵੀ ਦੱਸੂਗਾ, ਕਿਹੜਾ ਲੋ ਆ ਓਏ।
ਮਾਮਾ, ਮੈਂ ਸਿੰਧੂ ਘਾਟੀ ਵੇਲੇ ਦਾ।
ਸਿੰਧੂ ਘਾਟੀ ਜਦ ਬਾਬਰ ਆਇਆ ਸੀ, ਬਾਬਰ ਆਇਆ ਸੀ ਉਦੋਂ।
ਨਹੀਂ, ਉਦੋਂ ਆਇਆ ਜਦੋਂ।
ਓਏ, ਇੱਕ ਮਿੰਟ, ਇੱਕ ਮਿੰਟ, ਸਿੰਧੂ ਘਾਟੀ ਇੱਥੇ ਆਇਆ ਸੀ ਪਹਿਲਾਂ ਦੱਸ।
ਦੱਸ ਕਦੋਂ ਦਾ ਆਇਆ ਤੂੰ? ਕਦੋਂ ਦਾ ਆਇਆ ਕਹਿਣ ਲੱਗਿਆ ਸੀ?
ਮਾਮਾ, ਮੈਂ ਉਦੋਂ ਦਾ ਆਇਆ ਕਿ ਜਦੋਂ ਕਹਿੰਦੇ ਹੁੰਦੇ ਆ, ਉਹ ਜਿਹੜੇ ਯੁੱਧ ਕਰਨ ਵਾਲੇ ਵੀ ਚਪੇੜਾਂ ਨਾਲ ਲੜਦੇ ਹੁੰਦੇ ਸੀ।
ਹੁਣ ਕਹਿੰਦੇ ਫਸਟ ਵਰਲਡ ਵਾਰ ਚ ਆਇਆ
ਦੇਖੋ ਗੱਡੀ ਖੜੀ।
ਓਏ ਹੋਏ ਓਏ ਮਾਮਾ, ਵਿੱਚੇ ਤਾਂ ਸੀ ਪਈ ਆ ਹਨਾ, ਖਬਰ ਕਦੋਂ ਦੀ ਖੜੀ ਹੋਊ ਹਨਾ।
ਬਹੁਤ ਪੁਰਾਣੀ ਗੱਡੀ ਆ।
ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਹਨਾ ਇਹਨੂੰ ਕਰਦੇ ਨੂੰ।
ਟੁੱਟਾ ਹੀ ਪਿਆ, ਬੰਦ ਪਿਆ।
ਖਬਰ ਕਿੱਥੇ ਚਲੇ ਗਏ ਹੋਣਗੇ ਇਹ।
ਘਰ ਦਾ ਮਾਰੋ ਠੇਕਾ ਹੁਣ ਆਪਣਾ ਹੀ ਆ।
ਉਹ ਖਬਰ ਕਿੱਥੇ ਚਲੇ ਗਏ ਹੋਣਗੇ। ਆਹ ਮੂਰਤੀ ਦੇਖ ਪੁਰਾਣੀ ਕਦੋਂ ਦੀ ਹਨਾ।
ਮਾਮਾ, ਘਰ ਵੇਚਣ ਲਾਇਆ ਹੋਊਗਾ ਪਰ।
ਇਹ ਵਿਕਣੀ ਨਹੀਂ, ਇਹ ਵਿਕਦਾ ਨਹੀਂ ਇਹ। ਪਤਾ ਕਿਉਂ? ਇਹਦੀ ਜੇ ਸੱਤ ਗਿਰਨ ਵਾਲੀ ਆ ਫੇਰ ਨਹੀਂ ਵਿਕਦਾ ਇਹ। ਬਹੁਤ ਟਾਈਮ ਦਾ ਮੰਮਾ ਦੇਖ ਹਨਾ, ਪੱਤੇ ਪੁੱਤੇ ਕਿਵੇਂ ਸਾਰਾ ਕੁਝ। ਚਲੋ ਬਾਕੀ ਗਾਹਾਂ ਜਾ ਕੇ ਕੰਟੀਨਿਊ ਕਰਦੇ ਹਾਂ। ਓਕੇ ਜੀ। ਲਓ ਜੀ, ਕਣਕ ਦਿਖਾ ਦਈਏ। ਸਿਆੜ ਜਮਾ ਸਿੱਧੇ ਨੇ, ਛੋਟੀ ਛੋਟੀ ਜਿਹੀ ਹੋਈ ਆ, ਇੱਕ ਉਂਗਲ ਜਿੱਡੀ ਕੁ ਹੋਈ ਹੋਊ ਲਗਭਗ। ਐਨ ਖੇਤਾਂ 'ਚ ਘਰ ਆ ਆਹ। ਕਿਵੇਂ ਲੱਗ ਰਿਹਾ ਬਈ? Okay report?
Okay.
Jagroop?
Okay, ਜਮਾ ਓਕੇ ਰਿਪੋਰਟ।
ਉਹ ਜਮਾ ਟਿਹਾ ਹੋਇਆ ਘਰ ਆ, ਨਾ ਉਹਨੂੰ ਖਰੀਦ ਸਕਦਾ ਕੋਈ। ਬਸ ਹੁਣ ਉਹ ਬੰਜਰ ਆ, ਹੁਣ ਉਹਨੂੰ ਢਾਹ ਕੇ ਉੱਥੇ ਨਵਾਂ ਭਾਵਾਂ ਦੀ ਬਣ ਜੇ। ਤੇ ਆ ਜਦੋਂ ਮੈਂ ਇੰਡੀਆ ਗਿਆ ਸੀ ਉਦੋਂ ਦੀ ਉੱਡੀ ਕੇ ਖੜੀ ਆ, ਮਾੜੀ ਮੋਟੀ ਇੱਕ ਇੱਕ ਪੋਟਾ ਜਿਹਾ ਵਧੀ ਹੋਊ ਮਾੜੀ, ਹਨਾ। ਨਾ ਇਹਨਾਂ ਨੇ ਕਿਹੜਾ ਸਪਰੇਅ ਸਪਰੂ ਕਰਨੀ ਆ ਯਾਰ, ਦੇਖ ਨਾ ਪੀਲਕਾ ਮਾਰਦੀ ਆ, ਕਿਤੋਂ ਪੀਲਕਾ ਮਾਰਦਾ, ਕਿਤੋਂ ਪੀਲੀ ਨਹੀਂ ਹੈਗੀ ਦੱਸ, ਨਾ ਕੋਈ ਸਪਰੇਅ ਕਰੀ ਆ ਹਨਾ।
ਉਹ ਜਿਹੜੀ ਗੱਡੀ ਇੱਥੇ ਲੱਗੀ ਰਹਿੰਦੀ 24 ਘੰਟੇ।
ਉੱਥੇ ਫਿਰ ਉਹ ਘਰ ਵਾਲਿਆਂ ਦੀ ਹੋਊਗੀ, ਉੱਥੇ ਕੋਈ ਘਰ ਹੈ। ਹੈਂ? ਹਾਂ, ਇਹ ਤੇ ਕੀ ਕਰਨਗੇ? ਕੋਰਾ ਨਾਲੇ ਊਂ ਵੀ ਇਹ ਤੇ ਗੋਹੇ ਗਾਹੇ ਦੀ ਸਪਰੇਅ ਭਾਵਾਂ ਦੀ ਕਰ ਦੇਣ, ਪਰ ਊਂ ਨਹੀਂ ਕਰਦੇ ਹੈਗੇ। ਦੇਖੋ ਜਮੀ 1% ਪੀਲਕਾ ਨਹੀਂ ਮਾਰਦੀ ਹੈ। ਤੇ ਬਾਕੀ ਉਹ ਆ ਗਿਆ ਪੁਲ। ਪਹਿਲਾਂ ਜਿਵੇਂ ਤੁਸੀਂ ਬਲੌਗ 'ਚ ਦੇਖਿਆ, ਮੈਂ ਤੇ ਸਾਜਨ ਆਏ ਸੀ ਹਨਾ ਸਾਜਨ, ਉਦੋਂ ਖੇਡਾਂ ਜਿਹੀਆਂ ਚੱਲਦੀਆਂ ਸੀਗੀਆਂ ਇੱਥੇ, ਉਦੋਂ ਬਣਾਇਆ ਸੀ। ਚਲੋ ਬਾਕੀ ਗਾਹਾਂ ਦੇਖਦੇ ਹਾਂ। ਓਕੇ ਜੀ। ਲਓ ਜੀ, ਲਓ ਜੀ, ਪਹੁੰਚ ਗਏ ਉਹ ਪੁਲ ਤੇ। ਤੇ ਉਹ ਉਧਰੋਂ ਵੀ ਆਉਂਦੀ ਹੈ ਨਹਿਰ, ਉਧਰ ਨੂੰ ਜਾਂਦਾ ਕਿ ਉਧਰੋਂ ਆਉਂਦੀ ਆ ਹਨਾ? ਹਾਂ, ਉਧਰ ਨੂੰ ਜਾਂਦਾ ਪਾਣੀ ਪਰਲੇ ਪਾਸੇ ਨੂੰ। ਤੇ ਉਹ ਉਧਰਲੇ ਪਾਸਿਓਂ ਆਏ ਆਂਗੇ, ਉਹ ਘਰ ਦੇ ਕੋਲੋਂ।
ਉਹ ਬਖਤ ਜੀ।
ਬੱਤਖ ਕਿੱਥੇ ਆ? ਬੰਗਲਾ ਬੈਠਾ ਉਹ ਕਿਹੋ ਜਿਹਾ ਹਨਾ। ਇਹ ਆਸਟ੍ਰੇਲੀਆ 'ਚ ਬਹੁਤ ਨੇ, ਇੱਥੇ ਤਾਂ ਹੁਣ ਆਪਾਂ ਘੱਟ ਏ ਦੇਖੇ ਨੇ। ਉਹ ਵਾਲਾ ਉਹ ਕਹਿੰਦਾ ਉਹ ਬੈਠਾ। ਤੇ ਬਾਕੀ ਪੇਪਰਾਂ ਦੀ ਜਾਣਕਾਰੀ ਬਾਰੇ ਦੱਸੋ ਬਈ, ਪੇਪਰਾਂ ਦੀ ਕਲਿੱਕ ਡੇਟ ਕਦੋਂ ਆ? ਬੰਦੇ ਕਮੈਂਟਾਂ 'ਚ ਪੁੱਛ ਰਹੇ ਸੀਗੇ।
ਅੱਛਾ ਜੀ।
ਇੱਕ ਡੋਮੈਸਟਿਕ ਦੀ ਮੈਨੂੰ ਲੱਗਦਾ 6 ਨੂੰ ਆ, 5 ਨੂੰ।
ਡੋਮੈਸਟਿਕ ਦੀ 5 ਤਰੀਕ ਨੂੰ। 5।
ਤੇ ਜਿਹੜੀ ਆਪਣੀ 9 ਮਹੀਨੇ ਵਾਲੇ ਨੇ ਸੀਜ਼ਨ ਵਾਲੇ,
ਸਾਲ ਵਾਲੇ ਪੇਪਰ ਮੇਰੇ ਖਿਆਲ 7-8 ਤਰੀਕ ਨੂੰ ਆ।
ਸੀਜ਼ਨ ਵਾਲਿਆਂ ਦੀ 12 ਤਰੀਕ ਦੀ ਆ।
ਸੀਜ਼ਨ ਵਾਲੇ 12 ਤਰੀਕ ਨੂੰ ਆ। ਮਤਲਬ ਕਲਿੱਕ ਡੇਟ ਆ, ਉਦੋਂ ਤੁਹਾਡੇ ਕਲਿੱਕ ਹੋਣੇ ਆ। ਉਹ ਤੋਂ 2-3 ਦਿਨਾਂ ਬਾਅਦ ਤੁਹਾਨੂੰ ਸਲਿੱਪਾਂ ਮਿਲ ਜਾਊਗੀਆਂ।
ਹਾਂ, ਉਦੋਂ ਬਾਅਦ ਚ
ਤੁਹਾਨੂੰ 2-3 ਦਿਨ ਬਾਅਦ ਸਲਿੱਪਾਂ ਮਿਲੂਗੀਆਂ।
ਤੇ ਉਦੋਂ ਬਸ ਐਤਕੀ ਕਹਿੰਦੇ ਪੇਪਰ ਵੀ ਘੱਟ ਭਰੇ ਗਏ ਆ ਸ਼ਾਇਦ।
ਪੇਪਰ ਵੀ ਘੱਟ ਭਰੇ ਗਏ ਆ ਨਹੀਂ ਯਾਰ, ਕੀ ਸਰਕਾਰ ਨੇ ਵਾਅਦਾ ਕੀਤਾ ਵਾ ਕਲਿੱਕ ਡੇਟ ਤੋਂ 60 ਦਿਨਾਂ ਬਾਅਦ ਪੇਪਰ ਕੱਢਣ ਦੀ।
ਨਿਕਲ ਆਉਣਾ ਐਤਕੀ। ਹਾਂ ਹਾਂ ਮਤਲਬ ਕਲੀਅਰ ਕਰ ਦੇਣਾ ਉਹਨਾਂ ਨੇ ਵੀ ਐ ਨਹੀਂ ਹੋਊਗਾ ਵੀ ਯਾਰ ਵੇਟ ਕਰ ਦੇਣਾ।
60 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਕੱਢ ਦੇਣੇ ਆ। ਇੱਥੇ ਦੀ ਜਿਹੜੀ ਡਾਇਰੈਕਟਰ ਸੀ ਫਲੂਸੀਆ ਵਾ, ਉਹਨੇ ਕਿਹਾ ਵਾ ਕਿ 60 ਦਿਨਾਂ ਬਾਅਦ ਤੁਹਾਡੇ ਪੇਪਰ ਕੱਢ ਦੇਣੇ ਆ।
ਹਾਂ, ਬਸ ਸਹੀ ਹੈ, ਸਹੀ ਹੈ, ਕਿਉਂਕਿ ਲਟਕਾ ਕੇ ਨਹੀਂ ਰੱਖਣਗੇ ਵੀ ਹੁਣ ਕਈ, ਜਿਵੇਂ ਹੁਣ ਮੈਂ ਇੱਕ ਬੰਦੇ ਦੇ ਪੇਪਰ ਭਰਾਏ ਸੀ, ਉਹਦੇ ਹਜੇ ਸਾਲ ਹੋ ਗਿਆ ਉਹਨੂੰ ਭਰਿਆ ਨੂੰ।
ਹੁਣ ਕਾਨੂੰਨ ਪੂਰੇ ਕਾਨੂੰਨਾਂ ਦੇ ਵਿੱਚ ਪੂਰੀ ਚੇਂਜ ਹੋ ਗਿਆ, ਸਖਤਾਈ ਜ਼ਿਆਦਾ ਕਰੀ ਆ।
ਹਾਂ, ਸਖਤਾਈ ਜ਼ਿਆਦਾ ਕੀਤੀ। ਅੱਗੇ ਮਾਲਕ ਕੋਲੋਂ ਪੇਪਰ ਇੱਕ ਬੰਦੇ ਦੇ ਭਰਾਉਂਦੇ ਸੀ, ਫਿਰ ਫੋਟੋ ਸਟੇਟਾਂ ਲਾ ਕੇ ਬਹੁਤ ਕਈ ਬੰਦਿਆਂ ਦੇ ਭਰਾ ਦਿੰਦੇ ਸੀ ਪੇਪਰ। ਉਹ ਹੁਣ ਕੰਮ ਹੋ ਗਿਆ, ਹੁਣ ਮਾਲਕ ਦੇ ਸਪੈਸ਼ਲ ਸਾਈਨ ਹੋਇਆ ਕਰਨਗੇ।
ਮੇਰਾ ਭਾ ਇੱਥੇ ਦੀ ਮਿਨਿਸਟਰੀ ਨੇ ਵੀ ਕਹਿ ਛੱਡਿਆ ਵਾ, ਤੁਸੀਂ ਆਓ, ਹੁਣ ਤੁਹਾਡੇ ਨਾਲ ਕੋਈ ਧੋਖਾਧੜੀ ਨਹੀਂ ਹੋਣੀ, ਆਓ ਪੇਪਰ ਭਰਾਓ, ਕੰਮ ਕਰੋ ਆਪਣਾ, ਠੀਕ ਆ।
ਹਾਂ ਹਾਂ ਹਾਂ, ਬਸ ਟੈਕਸ ਸਹੀ ਜਾਵੇ ਬਸ।
ਤੁਹਾਨੂੰ ਪੱਕੇ ਕਰਨ ਦੀ ਵੀ ਇਹਨਾਂ ਨੇ ਜ਼ਿੰਮੇਵਾਰੀ ਲੈ ਲਈ ਹੈ ਕਿ ਇਹਨਾਂ ਨੇ 2030 ਤੱਕ ਕਹਿਤਾ ਵਾ, ਖੁੱਲੇ ਸੱਦੇ ਦੇ ਦਿੱਤੇ ਆ।
ਹੂੰ ਹੂੰ ਹਾਂ, ਤੇ ਚਲੋ ਵਧੀਆ ਹੋਇਆ ਯਾਰ, ਬਹੁਤ ਰੁਲਦੇ ਸੀ ਬੰਦੇ ਆਪਣੇ ਇੱਥੇ ਆ ਕੇ।
ਹਾਂਜੀ ਹਾਂਜੀ,
ਆ ਐਂਟਰੀ ਵੀਜ਼ੇ ਤੇ ਆ ਜਾਂਦੇ ਸੀਗੇ, ਫਿਰ ਇੱਥੇ ਮਾਲਕ ਲੱਭਣਾ ਕਰਨਾ ਮਾਲ ਹਨਾ।
ਵਧੀਆ ਮਾਲਕ ਨਾਲ ਸੰਪਰਕ ਕਰਨਾ ਭਾਈ ਨੂੰ, ਆਪਾਂ ਨੂੰ ਕਰ ਸਕਦੇ ਕਮੈਂਟ ਤੁਹਾਨੂੰ ਵਧੀਆ।
ਹਾਂ ਹਾਂ, ਆਪਣੇ ਕਮੈਂਟ ਦੱਸ ਦਿਓ, ਆਪਣੇ ਕੋਲ ਭਾਜੀ ਹੈਗੇ ਨੇ, ਕਿਸੇ ਨੇ ਮਤਲਬ ਵੀ ਹਾਂ
ਹਾਂ, ਪੇਪਰ ਪੂਪਰ ਭਰਾਉਣੇ ਹੋਣ ਤੇ ਆਪਣੇ ਤੋਂ ਮਾਲਕ ਹੈਗੇ ਆ, ਉਹ ਮਾਲਕ ਬਹੁਤ ਵਧੀਆ ਵਾ।
ਹਾਂ, ਮਾਲਕ ਮਤਲਬ ਉਹਨਾਂ ਦੇ ਘਰ ਹੀ ਰਹਿੰਦੇ ਆ ਅਸੀਂ, ਦੀਪੇ ਭਾ ਉਹਨਾਂ ਦੇ, ਅੰਮ੍ਰਿਤਪਾਲ ਭਾਜੀ ਉਹਨਾਂ ਦੇ।
ਤੇ ਹਾਂ ਹਾਂ
ਤੇ ਜੇ ਕਿਸੇ ਨੇ ਪੇਪਰਾਂ ਬਾਰੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਦੱਸ ਦਿਓ, ਆਪਾਂ ਬਹਿ ਕੇ ਗੱਲਬਾਤ ਕਰ ਲਾਂਗੇ, ਨਹੀਂ ਨੰਬਰ ਤੁਹਾਨੂੰ ਦੇ ਦਾਂਗੇ। ਜੇ ਮਰਜ਼ੀ ਕੋਈ ਆਇਆ ਹੋਇਆ ਜਾਂ ਜੇ ਕੋਈ ਆਇਆ ਵੀ ਹੋਇਆ ਉਹਨੇ ਵੀ ਉਹ ਕਰਨੇ ਹੋਣ ਪੇਪਰ।
ਹਾਂ, ਤੇ ਪੇਪਰ ਪੂਪਰ ਭਰਾਉਣੇ ਹੋਣ ਤੇ ਜੇ ਆਪਣੇ ਪੇਪਰ ਸਹੀ ਕਰਾਉਣੇ ਹੋਣ, ਉਹ ਵੀ ਬੰਦਾ ਕਰਾ ਸਕਦਾ ਵਾ, ਉਹਦਾ ਕੋਈ ਟੈਨਸ਼ਨ ਨਹੀਂ।
ਹਾਂ, ਇੱਕ ਨੰਬਰ ਕੰਮ ਹੋਊਗਾ ਆਪਣਾ, ਕੋਈ ਇਹੋ ਜਿਹਾ ਕੰਮ ਨਹੀਂ।
ਤੇ
ਹਾਂ ਵੀ
ਹਾਂ,
ਤੇ ਬਾਕੀ ਜੱਗੀ ਜੀ ਦੱਸਣਗੇ, ਇਹ ਵੀ ਪੇਪਰ ਭਰਦੇ ਨੇ।
ਮੈਂ ਤਾਂ ਆਪ ਤੁਰਿਆ ਫਿਰਦਾ,
<laughs>
ਨਹੀਂ ਨਹੀਂ, ਇਹ ਵੀ
ਮਿੱਤਰਾਂ ਦਾ ਕੋਈ ਕਾਰੋਬਾਰ।
ਨਹੀਂ ਐਤਕੀ ਵਧੀਆ ਯਾਰ।
ਬੰਦੇ ਨੂੰ ਭਾਈ ਉਹਨਾਂ ਨੇ ਸੰਭਾਲਿਆ ਵਾ, ਫੁੱਫੜ ਜੀ ਉਹਨਾਂ ਨੇ ਪੂਰਾ ਸੰਭਾਲਿਆ ਪਿਆ ਆਪਣੇ।
ਹੂੰ ਹੂੰ ਹਾਂ ਹੂੰ ਤੇ ਬਾਕੀ ਤੂੰ ਹੱਥ ਵੀ ਜੋੜਦਾ।
ਹਾਂ, ਬੰਦੇ ਸਾਰੇ ਸੰਭਾਲੇ ਪਏ ਉਹਨਾਂ ਨੇ, ਟੈਨਸ਼ਨ ਲੈਣ ਦੀ ਕਿਸੇ ਨੂੰ ਲੋੜ ਨਹੀਂ ਹੁੰਦੀ। ਬਾਕੀ ਜਿਹਦਾ ਜਿੱਥੇ ਜੈਕ ਲੱਗਦਾ
ਹਾਂ, ਲਾਓ ਸੂਤ ਆਉਂਦਾ ਗੈਰੀ ਸੰਧੂ ਵਾਂਗੂ ਹੈ, ਕਹਿੰਦਾ ਸੂਤ ਆਇਆ ਮੇਰਾ ਤਾਂ ਕੰਮ।
ਲਓ। ਹਾਂ, ਬਾਕੀ ਇਹ ਗੱਲ ਦਾ ਮੈਂ ਸਲਾਹ ਦੇਣਾ ਚਾਹੁੰਦਾ ਮੈਂ, 2030 ਤੱਕ ਖੁੱਲੇ ਸੱਦੇ ਕਰਤੇ ਇਟਲੀ ਨੇ, ਆਪਣੇ ਭਰਾਉਣੇ ਪੇਪਰ ਭਰਾ ਸਕਦੇ।
ਹੂੰ
ਅਗਲੀ ਡੇਟ ਉਹਨਾਂ ਨੇ ਜੁਲਾਈ ਵਿੱਚ ਕਰਤੀ ਆ, ਅਗਲੀ ਵਾਰੀ ਪੇਪਰ ਖੁੱਲਣੇ ਜੁਲਾਈ ਵਿੱਚ, ਜਿੱਦਾਂ ਫਾਈਲਾਂ ਤਿਆਰ ਹੋਣੀਆਂ, ਕਲਿੱਕ ਡੇਟ ਉਹਦੀ ਨਵੰਬਰ ਚ ਆ।
ਹੂੰ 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 ਹੂੰ
ਇਹ ਵੀ ਡਾਇਰੈਕਟਰ ਫਲੂਸੀਆ ਨੇ ਕਹਿਤਾ ਵਾ।
ਮਾਮਾ ਗਲਤ ਇਨਫੋਰਮੇਸ਼ਨ ਨਾ ਦੇਵੀਂ ਐਵੇਂ ਜਿਹੜੇ ਛੱਡਣਗੇ ਉਹ।
ਨਹੀਂ ਨਹੀਂ, ਸਹੀ ਆ। ਨਹੀਂ ਨਹੀਂ, ਉਹ ਕਈ ਵਾਰ ਚੇਂਜ ਹੋ ਜਾਂਦਾ, ਪਰ ਜਿਹੜੀ ਇਨਫੋਰਮੇਸ਼ਨ ਹੈਗੀ ਅਗਲਾ ਉਹੀ ਦਊਗਾ।
ਭਾਜੀ
ਤੂੰ ਦੇ ਕੇ ਦਿਖਾ ਕੋਈ
ਮੈਨੂੰ ਦੇ ਇਨਫੋਰਮੇਸ਼ਨ, ਮੈਂ ਪੁੱਛ ਰਿਹਾ ਨਾ ਵੀ ਸ਼ਾਇਦ ਕੋਈ ਪੋਕ ਪੋਕ ਇਨਫੋਰਮੇਸ਼ਨ।
ਕਾਹਦੀ ਤੈਨੂੰ। ਤੂੰ ਬਣਾ ਵੀਡੀਓ, ਮਾੜੀ ਜਿਹੀ ਗੱਲਬਾਤ ਕਰਦੇ ਆਂ। ਹਾਂ, ਹੁਣ ਤੂੰ ਦੱਸ ਕੀ ਕਹਿਣਾ।
ਇਹਦੇ ਕੋਲੋਂ ਜੇ ਇਨਫੋਰਮੇਸ਼ਨ ਲੈਣੀ ਹੈ, ਇਹਦੇ ਕੋਲੋਂ ਜ਼ਿਆਦਾ ਹੁੰਦੀ ਹੈ। ਥੋੜਾ ਜਿਹਾ ਵਕੀਲ ਹੈ, ਇੱਥੇ ਦੇ ਪੜ੍ਹਾਈ ਕੀਤੀ ਇਹਨੇ ਵਕੀਲ।
ਵਕੀਲ ਅਜੀਲ ਵਾਲਾ ਵਕੀਲ ਦੇਖਿਆ?
LLB LL
ਜੀਲ ਵਾਲਾ ਵਕੀਲ ਦੇਖਿਆ ਗਿਆ ਇਹਨੇ।
ਜੀ ਦਾ।
ਪਤਾ ਰਹੇ ਪਤਾ ਯਾਰ।
ਇਹਦੇ ਕੋਲ ਬਈ ਅਜੀਲ ਸੀਗੀ, ਅਜੀਲ ਲਵਾਈ ਇਹਨੇ, ਕਿਉਂਕਿ ਇਹਦਾ ਮਾਲਕ ਧੋਖਾ ਦੇ ਗਿਆ ਸੀਗਾ। ਮੂਹਰੋਂ ਬਣਾ ਯਾਰ ਤੂੰ, ਮੂਹਰੋਂ ਜਾ ਕੇ ਮਾੜਾ ਜਿਹਾ। ਨੂੰ ਥੋੜਾ ਜਿਹਾ ਕੱਟਣਾ ਪਿਆ ਕਿਉਂਕਿ ਰੋਡ ਚੱਲ ਰਿਹਾ ਸੀ, ਤਾਂ ਕਰਕੇ ਅਸੀਂ ਉਹ ਕਰਿਆ। ਤੇ ਆਪਣਾ ਕੀ ਗੱਲ ਚੱਲ ਰਹੀ ਸੀ, ਇਹ ਬਾਈ ਦੀ ਅਜੀਲ ਲਈ ਹੈ ਕਿਉਂਕਿ ਇਹ ਆਇਆ ਸੀ ਪੇਪਰਾਂ ਤੇ 9 ਮਹੀਨਿਆਂ ਦੇ, ਤੇ ਉਦੋਂ ਬਾਅਦ ਚ ਮਾਲਕ ਨੇ, ਹਾਂ, ਮਾਲਕ ਨੇ ਉਦੋਂ ਬਾਅਦ ਕਨਵਰਟ ਨਹੀਂ ਕਰਾਏ ਹੈਗੇ, ਇਹਨੂੰ ਲੈਣੀ ਪਈ ਅਜੀਲੋ, ਮਤਲਬ ਸਾਇਲਮ, ਸਾਇਲਮ ਕਹਿੰਦੇ ਆ, ਉਹ ਲੈਣੀ ਪਈ।
ਐਂਟਰੀ ਵੀਜ਼ੇ ਤੇ ਆਇਆ ਸੀ, ਜਿਹੜੀ ਸਿੱਧੀ ਜਿਹੜੀ ਗੱਲ ਆ।
ਤੇ ਇਹਦੇ ਹੁਣ ਦੇਖਦੇ ਆ ਕੀ ਬਣਦਾ, ਕੀ ਬਣਦਾ ਕੀ ਇਹ
ਇੱਥੇ ਕੋਈ ਵੀ ਬੰਦਾ ਹੁੰਦਾ ਵਾ, ਉਹਨੂੰ ਕੁਛ ਨਹੀਂ ਪਤਾ ਹੁੰਦਾ, ਮੇਨ ਜਿਹੜੀ ਗੱਲ ਆ।
ਇਨਫੋਰਮੇਸ਼ਨ ਯਾਰ ਪਹਿਲਾਂ ਹੀ ਇੰਡੀਆ ਤੋਂ ਲੈ ਕੇ ਆਵੇ।
ਇਨਫੋਰਮੇਸ਼ਨ ਨਹੀਂ ਹੈਗੀ। ਇਨਫੋਰਮੇਸ਼ਨ ਪਹਿਲਾਂ ਜਦੋਂ ਪੇਪਰ ਭਰਾਈ ਜਾਂਦੇ ਸੀ, ਪਹਿਲਾਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਸੀ ਕਿ ਤੁਹਾਨੂੰ ਵੀਜ਼ਾ ਮਿਲੂਗਾ, ਤੁਹਾਡਾ ਵਰਕ ਪਰਮਿਟ ਆ, ਤੁਸੀਂ ਆਣ ਕੇ ਕੰਮ ਕਰਨਾ। ਪਰ ਇੱਥੇ ਆਣ ਕੇ ਉਦਾਂ ਦਾ ਕੁਛ ਨਹੀਂ ਆ।
ਹਾਂ ਬਸ ਇਹਨੂੰ ਹੁਣ ਪਤਾ ਹੀ ਆ, ਦੇਖ ਹੁਣ ਕਿੰਨੇ ਧੱਕੇ ਖਾਣੇ ਪੈ ਰਹੇ ਨੇ।
ਬਹੁਤ ਕੁਝ ਆ।
ਹੁਣ ਅਜੀਲ ਮਿਲ, ਪੇਪਰ ਮਿਲ ਗਏ।
ਹੁਣ ਨਹੀਂ, ਪਰ ਹੁਣ ਨਹੀਂ ਧੱਕੇ ਖਾ ਰਿਹਾ, ਹੁਣ ਤਾਂ ਸੰਭਾਲਿਆ ਪਿਆ ਪੂਰਾ।
ਨਹੀਂ ਨਹੀਂ, ਹੁਣ ਉਹ ਗੱਲ ਖਾਣੇ ਪਏ ਨੇ ਇਹਨੂੰ ਬਹੁਤ।
ਹਾਂ,
ਜਿਹੜੇ ਅਜੀਲ ਮਿਲੀ ਆ ਉਹਦੇ ਤੇ ਇਹ ਕੰਮ ਕਰ ਸਕਦਾ ਗਾ। 60 ਦਿਨਾਂ ਦਾ ਟਾਈਮ ਹੁੰਦਾ ਗਾ, ਉਦੋਂ ਬਾਅਦ 'ਚ ਇਹ ਕੰਮ ਕਰ ਸਕਦਾ। ਕੰਟਰੈਕਟ ਹੁੰਦਾ, ਕੰਟਰੈਕਟ ਸਾਰੇ ਕੰਮ ਕੰਟਰੈਕਟ ਨਾਲ ਹੁੰਦੇ ਨੇ, ਉਦੋਂ ਬਾਅਦ 'ਚ ਇਹ ਕੰਮ ਕਰ ਸਕਦਾ ਹੁਣ ਇਹ। ਤੇ ਮਤਲਬ ਕੋਈ ਉਹ ਨਹੀਂ, ਪਰ ਇੰਡੀਆ ਜਾਣ ਲਈ ਇਹਨੂੰ ਟਾਈਮ ਲੱਗੂਗਾ, ਸਾਰੇ ਪੇਪਰ ਬਣਨਗੇ ਫਿਰ ਇੰਡੀਆ ਜਾ ਸਕਦਾ, ਉਹ ਕੰਮ ਕਰ ਸਕਦਾ। ਗੱਲ ਇਹੀ ਹੈ, ਜਿਹੜਾ ਮਾਲਕ ਥਰੂ ਸਹੀ ਕੰਮ, ਮਤਲਬ ਪੇਪਰ ਭਰਾ ਕੇ ਆਉਂਦਾ, ਮਾਲਕ ਸਾਲ ਡੇਢ ਸਾਲ ਚ ਬਣ ਜਾਂਦੇ।
ਮਾਲਕਾਂ ਨੇ ਪੂਰੀ ਸਪੋਰਟ ਆ ਜੀ।
ਹਾਂ,
ਬਾਕੀ ਜਿਹੜੀ ਗੱਲ ਆ, ਪੇਪਰ ਬਣਾ ਦੇਣੇ ਉਹਨਾਂ, ਸਾਰਾ ਕੁਛ ਕਰ ਦੇਣਾ।
ਪੇਪਰਾਂ ਬਾਰੇ ਮਤਲਬ ਜੇ ਕਿਸੇ ਨੇ ਇਨਫੋਰਮੇਸ਼ਨ ਲੈਣੀ ਹੋਵੇ, ਭਾਜੀ ਦਾ ਨੰਬਰ ਵੀ ਦੇ ਦਾਂਗੇ ਉਹਨਾਂ ਤੋਂ, ਤੁਸੀਂ ਪੁੱਛ ਸਕਦੇ ਹੋ, ਠੀਕ ਨਹੀਂ? ਤੇ
ਜਿਹੜਾ ਮੇਰਾ ਵੀਰ ਚਾਹਵਾਨ ਹੋਊਗਾ ਇੱਥੇ ਆਉਣ ਦਾ, ਉਹ ਵੀ ਦੱਸ ਸਕਦਾ ਵਾ।
ਹਾਂ, ਹੈਂ
ਆਉਣਾ ਹੀ ਕੀ ਕਰਨਾ, ਪਤਾ ਵੀ ਲੱਗੇ।
ਕੰਮ ਕਰਨ ਭਰਾ।
ਤੂੰ ਕੀ ਕਰਨਾ ਆ ਹੁਣ?
ਕੰਮ ਤੇ ਤੋਂ ਹੈਗਾ ਕੰਮ।
ਲੈ,
ਅੱਧੇ ਕੁ ਤੈਨੂੰ ਕਮੈਂਟ ਕਰਨਗੇ ਵੀ ਤੂੰ ਜੇ ਤੈਨੂੰ ਨਹੀਂ ਹੋਵੇ ਵਗ ਜਾਂਦਾ ਇੰਡੀਆ। ਉਹਨਾਂ ਨੂੰ ਦੱਸ ਵੀ ਮੇਰੇ ਜਿਹੜੇ ਪੈਸੇ ਲੱਗੇ ਨੇ ਉਹ ਕਿੱਥੇ ਜਾਣਗੇ।
ਵੀ ਇਹੋ ਕਹਿ ਸਕਦਾ ਵੀ ਮੈਂ ਇੰਡੀਆ ਚੱਲਿਆ।
ਜਿਹੜੇ ਬੰਦੇ ਨੇ ਇੱਥੋਂ ਗਰੀਬੀ ਲਾਹੁਣੀ ਆ, ਉਹਨੇ ਉਹ ਕਿੱਥੇ ਆਊਗਾ?
ਹੈਂ? ਹਾਂ, ਨਹੀਂ, ਕਮੈਂਟ ਮੈਂ ਦੇਖੇ ਨੇ ਕਈ ਵੀਡੀਓ ਦੇ, ਕਹਿੰਦੇ ਬਾਈ ਔਖਾ ਦੇ, ਜਿਵੇਂ ਹੁਣ ਤੂੰ ਕਹਿੰਦਾ, ਮੇਰੀ ਗੱਲ ਸੁਣ,
ਨਹੀਂ, ਮੇਰੀ ਗੱਲ ਸੁਣ,
ਲੜੋ
ਮੇਰੀ ਗੱਲ ਸੁਣ,
ਇੱਥੇ ਨਹੀਂ, ਇੱਥੇ
ਯਾਰ, ਲੜੋ ਮਾੜਾ ਜਿਹਾ ਵੱਟਾਂ
ਮੇਰੀ ਗੱਲ ਸੁਣ, ਜਿਵੇਂ ਹੁਣ ਤੂੰ ਕਹਿੰਦਾ ਮੈਂ ਵੀ ਮੇਰਾ ਔਖਾ ਇੱਥੇ ਜੀ, ਬਹੁਤ ਔਖਾ ਇਟਲੀ ਚ ਆਇਆ ਨਾ, ਉਹ ਕਮੈਂਟ ਕਰਦੇ ਨੇ ਫਿਰ ਬਾਈ
ਗਲੋਂ ਗਲੋਂ ਫੜੀ ਇੱਕ ਦੂਜੇ ਦੇ।
ਭਾਵੇਂ
ਇੰਡੀਆ ਆ ਜਾਓ, ਕਹਿੰਦੇ ਇੰਡੀਆ ਆ ਜਾਓ। ਇੰਡੀਆ ਕਿਵੇਂ ਆ ਜਾਈਏ ਵੀ ਜਿਹੜੇ ਜਿਹੜੇ ਪੈਸੇ ਲਾਏ ਨੇ?
ਟਾਵੇਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਨਹੀਂ ਨਹੀਂ, ਉਹ ਗੱਲ ਨਹੀਂ। ਟਾਵਾਂ ਕੋਈ ਬੰਦਾ ਹੋਊਗਾ, ਭਾਵੇਂ ਕੈਨੇਡਾ ਚੱਲ ਜਾਓ, ਭਾਵੇਂ ਅਮਰੀਕਾ ਚੱਲ ਜਾਓ, 1-2 ਸਾਲ ਸਟਰਗਲ ਤਾਂ ਕਰਨਾ ਪੈਂਦਾ ਬੰਦੇ ਨੂੰ।
ਨਹੀਂ, ਉਹ ਜਿਹੜੇ ਕਮੈਂਟ ਕਰਦੇ ਨੇ ਵੀ ਆ ਜਾ, ਜੇ ਬਾਹਲਾ ਔਖਾ ਆ ਜਾ, ਉਹਨੂੰ ਕੀ ਜਵਾਬ ਦੇਣਾ?
ਯਾਰ ਉਹ ਮੈਂ ਨਹੀਂ, ਮੈਂ ਗੱਲ ਇਹ ਕਰਦਾ ਕਿ 1-2 ਸਾਲ ਬੰਦੇ ਨੂੰ ਸਟਰਗਲ ਕਰਨਾ ਪੈਂਦਾ ਹੁੰਦਾ, ਭਾਵੇਂ ਕੈਨੇਡਾ ਭਾਵੇਂ ਅਮਰੀਕਾ ਹੋਵੇ, ਉਹ ਇੱਥੇ ਵੀ ਕਰਨਾ
ਮੇਰੀ ਗੱਲ,
ਜਿਹੜੇ ਕਹਿੰਦੇ ਆ ਜਾ, ਉਹਨੂੰ ਕਹ ਜਿਹੜੇ ਸਾਡੇ ਲੱਗੇ ਭਰਾਵਾ ਦੇ
ਪੈਣਾ।
ਹਾਂ, ਉਹ ਦੇ ਦੇ, ਆ ਜਾਂਦੇ ਆ ਭਾਈ।
ਦੇ, ਆ ਜਾਂਦੇ ਆ ਸਾਨੂੰ ਵੀ।
ਹਾਂ, ਪਰ ਐਡਾ ਕੋਈ ਐਡਾ ਨਹੀਂ ਯਾਰ, ਇੱਥੇ ਜਿਵੇਂ ਆਪਣੇ ਇੰਡੀਆ 'ਚ ਚੱਲਦਾ, ਇੱਕ ਬੰਦਾ ਕੰਮ ਕਰਕੇ ਸਾਰਿਆਂ ਨੂੰ ਰੋਟੀ ਖਵਾ ਸਕਦਾ ਜਿਹੜੇ ਪਰਿਵਾਰਕ ਮੈਂਬਰ ਨੇ ਉਹਦੇ।
ਕੈਨੇਡਾ 'ਚ ਸਾਰਿਆਂ ਨੂੰ ਕਰਨਾ ਪੈਂਦਾ। ਸੀਟੀ ਨਾ ਮਾਰ, ਬਾਹਲਾ ਡਿਸਟਰਬੈਂਸ ਹੁੰਦੀ ਆ।
ਉਹ ਤਾਈ ਆਂਦੀ ਤੇਰੀ, ਆਂਟੀ ਆਂਦੀ ਆ।
ਤਾਈ। ਚਲੋ ਬਈ ਫਿਰ।
ਬਾਕੀ ਯਾਰ ਭਾਵੇਂ ਕੈਨੇਡਾ ਭਾਵੇਂ ਅਮਰੀਕਾ, ਕੰਮ ਤਾਂ ਕਰਨਾ ਪੈਂਦਾ,
ਇੱਥੇ ਵਿਊ ਦਿਖਾ, ਵਿਊ ਇੱਥੇ ਪਰਕੇਜੋ ਤੇ ਖੜ ਕੇ ਬਣਾ ਰਿਹਾ ਹੈ।
ਓਏ ਮੇਰੀ ਗੱਲ ਸੁਣ, ਪੇਪਰਾਂ ਦੀ ਇਨਫੋਰਮੇਸ਼ਨ ਦਾ ਬਲੌਗ ਫੇਰ ਬਣਾ ਲਾਂਗੇ।
ਕੰਮ ਤਾਂ ਕਰਨਾ ਪੈਂਦਾ। ਇੱਕ ਓਏ ਓਏ ਇੱਕ
ਕੋਈ ਨਹੀਂ, ਵਿੱਚ ਦੇਣੀ
ਇਹ
ਨਹੀਂ, ਇੱਕ
ਸੀਗੀ ਅਸੀਂ ਪੌਡਕਾਸਟ
ਪੋਡਕਾਸਟ ਕਰਾਂਗੇ, ਉਹ ਚ ਦੱਸਾਂਗੇ।
ਜ਼ਰੂਰੀ ਗੱਲ, ਇੱਕ ਜ਼ਰੂਰੀ ਗੱਲ, ਇੱਕ ਤੁਹਾਨੂੰ ਜ਼ਰੂਰੀ ਗੱਲ ਦੱਸਣਾ ਚਾਹੁੰਦੇ ਆ ਕਿ ਜਿਹੜੀ ਆ ਕੰਟਰੀ ਨਾ ਇਟਲੀ 'ਚ ਸ਼ਾਂਤੀ ਆ,
ਨਹੀਂ, ਕੋਈ ਨਹੀਂ। ਹਾਂ ਹਾਂ, ਨਹੀਂ ਸ਼ਾਂਤੀ ਸਾਰੇ ਕਿਤੇ, ਪਰ ਉਹ ਨਹੀਂ ਹੈਗਾ
ਕ੍ਰਾਈਮ ਹੈ ਨੀਗਾ।
ਕ੍ਰਾਈਮ ਕ੍ਰਾਈਮ
ਜਿਵੇਂ ਆਪਣੇ ਉਹ ਉਂਗਲੀ ਦਾ ਕਿਤੇ ਉਹ ਨਾ ਆਵੇ, ਉਹ ਜਿਵੇਂ ਆਪਣੇ ਉੱਥੇ ਕਿਹੜਾ ਸੈਰਡਨ ਪਲਾਜ਼ਾ ਕੈਨੇਡਾ 'ਚ, ਉੱਥੇ ਉਹ ਸਿਸਟਮ ਵਿਗੜਿਆ ਜਿਹਾ ਰਹਿੰਦਾ, ਉਹ ਕਹਿੰਦੇ ਪੁਲਿਸ ਪਾਸ ਘੁੰਮਦੀਆਂ ਨੇ, ਉਹ ਚੀਜ਼ ਨਹੀਂ ਹੈਗੀ ਇੱਥੇ।
ਆ ਬਾਬਾ।
ਇੱਥੇ ਮਤਲਬ ਸ਼ਾਂਤੀ ਆ। ਦੇਖੋ ਇਹਦੀ ਕੰਨ ਤੇ ਜੂੰ ਨਹੀਂ ਸਰਕਦੀ।
ਬਾਕੀ ਉਹ ਮੈਚ ਵੀ ਚੱਲ ਰਿਹਾ ਵਾ ਉਧਰਲੇ ਪਾਸੇ ਤੁਹਾਨੂੰ, ਉਹ ਮੈਚ ਚੱਲ ਰਿਹਾ ਉਧਰ ਤੁਹਾਨੂੰ।
ਮੈਚ ਦਿਖਾ, ਉਹ ਕੁੱਤਾ ਵੀ ਜਾ ਰਿਹਾ, ਦੇਖ ਕੁੱਤਾ ਦਿਖਾ, ਸ਼ਿਕਾਰੀ ਕੁੱਤਾ, ਉਹ ਦੇਖੋ ਸ਼ਿਕਾਰੀ ਕੁੱਤਾ ਤੇ ਜੂਮ ਮਾਰ ਇੱਧਰ ਆ ਜਾ ਇੰਦਿਆਮ, ਆ ਜਾ ਆ ਜਾ ਬਾਈ ਬਾਈ ਬਾਈ। ਲੈ ਉਹ ਤੁਸੀਂ ਨਹਿਰ ਚ ਦੇਖ ਦੇਖ ਕਰਦਾ, ਦੇਖੀ ਕੀ ਆ। ਆ ਜਾ ਇੱਥੇ ਫੋਟੋ ਖਿੱਚਦੇ ਆ ਜੇ ਵਧੀਆ ਹੋਣਗੀਆਂ। ਆ ਜਾ ਓਏ ਜਗਰੂਪ, ਆ ਥੱਲੇ ਦੇਖਦੇ ਆ। ਬਣਾ ਰਿਹਾ ਹੁਣ, ਬਣਾ ਤਾਂ ਲਈ। ਲੈ ਖੜ ਜਾ, ਚੱਲ ਕਰ ਕੀ ਮਾਰ ਡੱਡੂ ਟਪੂਸੀ ਜਿਹੜੀ ਮਾਰਨੀ ਆ।
ਮੈਂ ਥੋੜੀ ਮਾਰਨੀ।
ਓਏ ਆਹ ਕਿਹੋ ਜਿਹੀਆਂ ਪੌੜੀਆਂ ਨੇ ਓਏ, ਹੈਂ ਜਗਰੂਪ?
ਮਾਮਾ ਉਹਨੇ ਆਹ ਰੋਟੀ ਆ ਮਿੱਟੀ ਬਜਰੀ ਵਿੱਚੋਂ ਖਾਲੀ ਨਾ ਹੋਣਾ, ਅੱਗ ਲੱਗੀ ਆ, ਮਿੱਟੀ ਨਾ ਨਿਕਲੇ ਮੀਂਹ ਦੇ ਪਾਣੀ ਨਾਲ, ਸਮਝ ਗਈ?
ਕੀ ਖਾਲੀ ਨਾ ਹੁਣ? ਓਏ ਉਹ ਤਾਂ ਮੈਨੂੰ ਪਤਾ ਪੌੜੀਆਂ ਬਣਾਈਆਂ ਨੇ ਉਹ ਤਾਂ।
ਹਾਂ, ਮਿੱਟੀ ਦੀਆਂ ਬਣਾਈਆਂ ਵਾ ਪੱਥਰ ਆ।
ਚਲੋ ਬਾਕੀ ਦੇਖਦੇ ਆ ਫੋਟੋ ਖਿੱਚ ਕੇ ਇੱਥੇ ਵਧੀਆ ਆਉਂਦੀ ਹੈ ਕਿ ਨਹੀਂ ਮਾੜਾ।
ਮਾਮਾ ਜਿਆਦੇ ਆਣੇ ਉਹ ਤਾਂ ਆਵੇ ਆ ਕੀ ਆਵੇ।
ਚਲੋ ਗਾਹਾਂ ਬਾਕੀ ਸ਼ਹਿਰ ਦੇ ਵਿੱਚ ਦਿਖਾਵਾਂਗੇ। ਓਕੇ ਜੀ।
ਨਾ ਹੀ ਉਹ ਟੁੱਟ ਜਾਣਾ।
ਕੀ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਸੈਂਟਰ ਦੇ ਵਿੱਚ ਸ਼ਹਿਰ ਦੇ, ਤੇ ਰੀਲਾਂ ਰੂਲਾਂ ਬਣ ਚੁੱਕੀਆਂ ਨੇ, ਫੋਟੋਆਂ ਖਿੱਚੀਆਂ ਜਾ ਚੁੱਕੀਆਂ ਨੇ। ਤੇ ਹਾਂ ਜੱਗੀ, ਵਧੀਆ ਲੱਗੀਆਂ ਰੀਲਾਂ?
ਵਧੀਆ।
ਤੇ ਸਟੋਰੀਆਂ ਪਾਈਆਂ ਨੇ, ਹਜੇ ਰੀਲ ਕੋਈ ਪਾਈ ਨਹੀਂ, ਬਾਅਦ ਚ ਪਾਵਾਂਗੇ। ਤੇ ਆਹ ਆ ਗਿਆ ਸੈਂਟਰ, ਉਹ ਆ ਗਿਆ ਦਰਵਾਜ਼ਾ ਸਾਡੇ ਪਿੰਡ ਦਾ, ਤੇ ਆਹ ਆ ਗਈ ਨਹਿਰ। ਹੈਂ ਕਿਉਂ ਦਰਵਾਜ਼ਾ ਉਹ ਆਪਣੇ ਪਿੰਡ ਦਾ?
ਗਲਤ ਗੱਲ ਆ, ਗਲਤ ਗੱਲ ਆ,
ਗਲਤ ਗੱਲ ਆ ਫਿਰ, ਗਲਤ ਆ। ਦੇਖ ਇੱਥੇ ਚਸ਼ਮੇ ਮਿਲਦੇ ਨੇ, ਚਸ਼ਮੇ।
ਗਲਤ ਗੱਲ ਆ। ਤੁਸੀਂ ਸਟੋਰੀ ਪਾਈ ਹੈ ਤੇ ਮੈਂ ਆ ਕੇ ਪਾਈ ਨਹੀਂ।
ਉਹ ਫਿਰ ਭਾਈ ਤੇਰੀ ਗਲਤੀ ਗੱਲ ਆ।
ਅਸੀਂ ਕਿਹੜਾ ਮੇਰੀ ਸਟੋਰੀ
ਆ ਗਈ ਬੈਂਕ ਇੰਟੈਸਾ ਸਨ ਪਾਓਲੋ।
Intesa San Paolo Banca।
ਤੇ ਹੋਰ ਬਾਰ ਬੂਰ ਤੇ ਬੈਠਣਾ ਫਿਰ ਬਹਿ ਜੰਨੇ ਆ, ਹੈਂ ਬਹਿ ਜੰਨੇ ਆ। ਤੇ ਬਾਕੀ ਆਪਾਂ ਹੋਰ ਕਿੱਥੇ ਘੁੰਮਣਾ?
ਚੱਲਦੇ ਆਂ, ਦੇਖਦੇ ਆਂ ਕੀ ਪ੍ਰੋਗਰਾਮ ਆ ਉੱਥੇ ਬਾਬੂ।
ਸੁੰਨ ਸਾਈਂ ਜੀ ਕਿਉਂ ਆ?
ਰਾਤ ਨੂੰ ਨਿਕਲਣਾ।
ਸੁੱਤੇ ਪਏ ਨੇ ਹਲੇ। ਤੇ ਉਹ ਆ ਗਏ ਯੂਰਪ ਦੇ ਝੰਡੇ, ਯੂਰਪ ਯੂਨੀਅਨ ਦਾ ਇੱਕ, ਇਟਲੀ ਦਾ। ਉਹ ਨਹੀਂ ਪਤਾ, ਦੂਜਾ ਨਹੀਂ ਪਤਾ,
ਉਹ ਉੱਪਰ ਲਾਲ ਚਿੱਟਾ ਕਿਹੜਾ ਓਏ? ਗ੍ਰੀਸ ਦਾ ਹੀ।
ਉਹ ਨਹੀਂ ਪਤਾ। ਗ੍ਰੀਸ ਦਾ ਥੱਲੇ ਯੂਰਪ ਯੂਨੀਅਨ ਦਾ, ਉਹ ਨਾਲ ਹੈਗਾ ਇਟਲੀ ਦਾ। ਉਹ ਲਾਲ ਚਿੱਟਾ ਇਟਲੀ ਦਾ ਹੀ ਆ ਮਾਮਾ, ਹਰਾ ਜਿਹਾ। ਉਹ ਨਹੀਂ ਪਤਾ ਬਾਕੀ ਦੂਜਾ ਕਿਹੜਾ
ਆਹ ਕੌਣ ਆ?
ਉਹ ਇੱਕ
ਕਿਹੜਾ ਹੈ।
ਉਹ ਕੌਣ ਆ?
ਇਹ ਕੀ ਸ਼ਕਤੀਮਾਨ ਜੇ ਬਣੇ ਨੇ? ਇਹ ਕਿੱਧਰ ਨੂੰ ਚੱਲੇ ਨੇ?
ਉੱਡਣ ਲੱਗੇ
ਮਾਮਾ ਮੋਟੇ ਸ਼ਹਿਰ ਦਾ ਇਤਿਹਾਸ ਬੜਾ ਤਗੜਾ ਵਾ ਇਹਦਾ।
ਇਤਿਹਾਸ ਤੂੰ ਪੜ੍ਹਿਆ?
ਉਹ ਨਹੀਂ, ਉਹ ਮਤਲਬ ਦੱਸਿਆ ਸੀ ਕਿ ਇਹਦਾ ਇਤਿਹਾਸ ਬਹੁਤ ਤਕੜਾ ਵਾ।
ਉਹ ਬੈਂਕ ਆ ਗਈ ਇੱਕ ਹੋਰ, ਉਨੀ ਕ੍ਰੈਡਿਟ। ਤੇ ਆ ਗਿਆ ਚੈਂਤਰੋ, ਬਾਰ ਆ ਗਈ, ਇਹ ਕੁੱਤੇ ਆ ਗਏ। ਤੇ ਇੱਧਰ ਧੁੱਪ ਵਧੀਆ ਹਨਾ, ਹਨਾ ਇੱਥੋਂ ਬਣਾਵੇ।
ਕਾ ਪਤਾ ਨਹੀਂ, ਕਿਸੇ ਦਿਨ ਆਪਾਂ ਇੱਥੋਂ ਬਣਾਉਣੀ।
ਉਹ ਝੰਡਾ ਜਿਹਾ ਯਾਰ ਸਹੀ ਨਹੀਂ ਹੈਗਾ।
ਜਾ ਓਏ ਸਾਜਨ, ਮਾੜਾ ਜਿਹਾ ਮਾਰ ਕੇ ਹੱਥ ਸਿੱਧਾ ਜਿਹਾ ਕਰਿਆ।
ਕੁੱਤੇ ਆ ਗਏ,
ਝੰਡਾ ਸਹੀ ਕਰਕੇ ਆ।
ਝੰਡਾ ਸਹੀ ਕਰ ਦੇ।
ਮਾਮਾ ਆਹ ਇੱਥੇ ਆਪਾਂ ਇਹ ਦੇਖ ਸਕਦੇ ਕੌਣ ਕਿੰਨੇ ਫੁੱਟ ਦਾ ਓਏ।
ਓਏ ਇਹਨਾਂ ਨੂੰ ਕਹਦੇ ਜਾਨ ਤਾਂ ਲੱਗੇ ਨੇ।
ਇੱਥੇ ਆਪਾਂ ਇਹ ਦੇਖ ਸਕਦੇ ਕੌਣ ਕਿੰਨੇ ਫੁੱਟ
ਇੱਥੇ ਲਿਖਿਆ ਹੋਇਆ ਫੁੱਟ, ਦੱਸ ਕਿੰਨੇ ਫੁੱਟ ਦਾ ਤੂੰ?
ਦੇਖ ਤਾਂ।
ਓਏ ਉਹੀ ਝੀਰੀਆਂ ਮਾਰੀਆਂ ਹੋਈਆਂ ਨੇ, ਕਿੰਨੇ ਫੁੱਟ ਦਾ? ਉਹੀ ਮਾਰੀਆਂ ਹੋਈਆਂ ਨੇ ਤਾਂ ਝੀਰੀਆਂ। ਓਏ ਉਹ ਨਹੀਂ ਹੈਗਾ।
6 ਫੁੱਟ ਆ, 6 ਫੁੱਟ।
ਮੈਂ ਨਹੀਂ, ਆ ਚੀਜ਼ ਮੈਂ ਨਾ
ਨਹੀਂ ਇਹ ਨਹੀਂ ਮੈਂ ਮਿਣੀ ਜਾਂਦੀ ਹੁੰਦੀ।
ਆਹ ਤੇ ਫਿਰ ਐ ਵਾ, ਇੱਥੋਂ ਐ ਕਰਨਾ ਪੈਣਾ।
ਬਸ ਕਰੋ, ਮੈਨੂੰ ਵੀ ਮਿਣ ਲਓ। ਹਾਂ ਮਿਣੀ ਇਹ ਇੱਥੇ ਤੱਕ ਮੈਂ ਤਾਂ ਛੋਟਾ ਹੋਊਗਾ ਕੱਦ।
ਇੱਥੇ ਤੱਕ ਆਉਂਦਾ, ਇੱਥੇ ਤੱਕ।
ਇੱਥੇ ਤੱਕ ਹੀ ਆਉਂਦਾ।
ਸੀ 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 ਬਾਬਾ
ਮੋਢਾ ਮਿਲ ਲਓ ਯਾਰ, ਸਿੱਧੀ ਜਿਹੀ ਗੱਲ।
ਮੋਢੇ ਛੋਟੇ ਵਿੰਗੇ ਵੀ ਹੁੰਦੇ ਨੇ ਕਈਆਂ ਦੇ, ਸੁੰਨ ਹੋਏ ਹੁੰਦੇ ਨੇ ਮੋਢੇ, ਉਹ ਨੀਵੇਂ ਹੁੰਦੇ ਨੇ। ਚਲ ਚਲੋ ਠੀਕ ਆ ਜੀ, ਗਾਹਾਂ ਦਿਖਾਉਂਦੇ ਆ, ਕੋਈ ਚੀਜ਼ ਵਧੀਆ ਲੱਗੀ ਤਾਂ ਦਿਖਾਵਾਂਗੇ। ਠੀਕ ਨਹੀਂ ਜੱਗੀ? ਓਕੇ ਜੀ।
ਸੀ ਬਤਾਇਆ ਨੀ।
ਲਓ ਜੀ, ਅਸੀਂ ਚੈਂਤਰੋ ਚ ਆ ਚੁੱਕੇ ਆ ਤੇ ਬਾਹਰ ਮਤਲਬ ਚੈਂਤਰੋ ਤੋਂ ਥੋੜਾ ਜਿਹਾ ਆ ਗਲੀ ਦਿਖਾਉਂਦੇ ਆ ਤੁਹਾਨੂੰ ਘੈਂਟ। ਇੱਥੇ ਰੀਲਾਂ ਸ਼ੂਟ ਕਰੀਆਂ ਨੇ, ਬਹੁਤ ਘੈਂਟ ਆ ਗਈ। ਤੇ ਹੁਣ ਅਸੀਂ ਕਰਨ ਲੱਗੇ ਆ ਵਲੌਗ the and, ਕਿਉਂਕਿ ਅਸੀਂ ਮਾੜਾ ਮੋਟਾ ਖਾਣ ਪੀਣ ਕਰਨ ਲੱਗੇ ਆ। ਠੀਕ ਆ ਬਈ ਮਿੱਤਰੋ, ਕਹਿੰਦੇ ਵਲੌਗ the and ਹੋਣ ਜਾ ਰਿਹਾ। ਤੁਸੀਂ ਕੁਛ ਐਂਡ ਤੇ ਕੁਛ ਬਕਵਾਸ ਨਾ ਸੋਚੋ, ਕੋਈ ਬੋਲਣਾ ਚਾਹੋਗੇ? ਨਹੀਂ ਬੋਲ
ਐਂਡ ਵਿੱਚ ਤੁਹਾਨੂੰ ਥੋੜੀ ਜਾਣਕਾਰੀ ਦੇਵਾਂਗੇ ਬਹਿ ਕੇ ਉਹ ਵੀ ਕਿਤੇ।
ਹੈਂ। ਹਾਂ ਨਹੀਂ, ਪੌਡਕਾਸਟ ਬਣਾਉਣਾ ਬਾਈ ਕਹਿੰਦਾ ਹਨਾ। ਕੀ ਕਹਿੰਦਾ ਤੂੰ?
ਮੈਨੂੰ ਨਹੀਂ ਪਤਾ।
ਨਹੀਂ ਕਹਿ ਯਾਰ, ਕੁਛ ਤਾਂ ਕਹਿ।
ਹੈਂ,
ਕੀ ਕਹਿੰਦਾ?
ਜਿੱਦਣ ਵਿਹਲੇ ਹੋਏ ਪੋਡਕਾਸਟ ਕਰ ਲਾਂਗੇ।
ਬਸ ਸਹੀ ਹੈ। ਤੇ ਹੁਣ ਖਾਣਾ ਪੀਣਾ ਕੀ ਆ?
ਜੋ ਖਿਲਾ ਦੂੰ।
ਆਹ ਖਾ ਲੈਨੇ ਆ, ਉਹ ਪੀ ਲੈਨੇ ਆ ਜਿਹੜੀ ਨਾਲ ਪਈ ਆ ਉਹ। ਠੀਕ ਹੈ, ਖਾਈਏ ਪੀਏ ਕੁਛ ਹੈਂ। ਮੇਰੀ ਗੱਲ ਸੁਣ, ਹੁਣ ਅਸੀਂ ਕਰਦੇ ਆਂ ਐਂਡ ਤੇ ਗੱਡੀ ਦੀ ਉਹ ਕਰ ਰਹੀ ਆ ਢੂੰ ਢੂੰ ਢੂੰ। ਤੇ ਚਲੋ ਠੀਕ ਆ, ਫਿਰ ਮਿਲਦੇ ਆ ਨੈਕਸਟ ਬਲੌਗ 'ਚ। ਨਹੀਂ ਬਲੌਗ ਨਹੀਂ, ਪੋਡਕਾਸਟ, ਸੌਰੀ। ਚਲੋ ਠੀਕ ਆ ਜੀ, ਓਕੇ।
ਹੁਣ ਆਪਾਂ ਇਨਫੋਰਮੇਸ਼ਨ ਪੋਡਕਾਸਟ ਦੇਣੀ ਆਹ ਉਹ ਮੋਟਰਸਾਈਕਲ ਦਾ।
ਸਾਜਨ ਕਰਦੇ ਓਕੇ, ਬਾਏ ਬਾਏ। ਕਿੱਥੇ ਮੋਟਰਸਾਈਕਲ? ਹਾਂ, ਸਹੀ ਆ। ਚੱਲ ਦੁਬਾਰਾ ਕਰਦੇ ਓਏ, ਬਾਏ ਬਾਏ।
ਜ਼ਿਆਦਾ ਨਹੀਂ ਕੁਛ।